ਅੱਜ ਸ਼ਾਮ ਨੂੰ ਮਿੱਤਰੋ ਆਹ ਡਰਾ ਨਿਕਲ ਜਾਣਾ, ਜਿਹੜਾ ਕਿ ਪਿੰਡ ਕੋਟਲੀ ਅਬਲੂ ਜ਼ਿਲ੍ਹਾ ਮੁਕਤਸਰ ਦੇ ਵਿੱਚ ਚੱਲ ਰਿਹਾ ਸੀ। ਆਓ ਕਰਦੇ ਹਾਂ ਬਾਈ ਨਾਲ ਗੱਲ। ਹੋਰ ਬਾਈ ਜੀ, ਕੀ ਹਾਲ ਹੈ?
ਠੀਕ ਜੀ, ਬਹੁਤ ਵਧੀਆ।
ਬਾਈ, ਸਭ ਤੋਂ ਪਹਿਲਾਂ ਪੇਮੈਂਟ ਨੰਬਰ ਨੋਟ ਕਰਾ ਦਿਓ ਜੀ।
ਨੰਬਰ ਆਪਣਾ ਹੈਗਾ 78145 02126, 95019 ਤੇ 22290।
ਕੂਪਨ ਸਕੀਮ ਬਾਈ?
300 ਦਾ ਇੱਕ ਹੈ ਜੀ, 500 ਦੇ 3, 1000 ਦੇ 8 ਆ, 2000 ਦੇ 20, 4000 ਦੇ 44 ਤੇ 5000 ਦੇ 60 ਆ ਜੀ।
ਠੀਕ ਆ ਬਾਈ, ਆਪਣੇ ਨਾਮਾਂ ਵੇਰਵਾ ਦੇ ਦਿਓ।
ਟੋਟਲ 101 ਨਾਮ ਆ ਜੀ। ਇਹ ਚ ਪਹਿਲਾ ਨਾਮ ਥਾਰ ਗੱਡੀ ਆ 4x2, ਇਹਦੀ ਆਪਸ਼ਨ 36 30 ਨਿਊ ਹਾਲੈਂਡ 4x4 tractor ਤੇ ਤੀਜੀ ਆਪਸ਼ਨ ਸਕਾਰਪੀਓ ਗੱਡੀ। ਬਾਕੀ ਸਾਰੇ ਨਾਮਾਂ ਤੇ ਕੈਸ਼ ਦੀ ਆਪਸ਼ਨ ਹੈਗੀ ਹੈ।
ਹਾਂਜੀ।
ਜਿਹਦੇ ਚ ਦੂਜੇ ਨਾਮ ਬੁਲਟ ਆ ਗਏ, ਇਹਦੀ ਆਪਸ਼ਨ ਚ ਆਈਫੋਨ 15 ਪ੍ਰੋ ਮੈਕਸ ਫੋਨ ਆ ਗਿਆ। ਤੀਜੇ ਨਾਮ ਚ ਸਪਲੈਂਡਰ ਮੋਟਰਸਾਈਕਲ ਇਹਦੇ, ਉਦੋਂ ਬਾਅਦ ਇਹਦੀ ਆਪਸ਼ਨ ਚ ਐਕਟਿਵਾ ਸਕੂਟਰੀ ਆ ਗਈ। ਉਦੋਂ ਬਾਅਦ ਆਪਣੇ ਇਲੈਕਟ੍ਰੋਨਿਕ ਸਕੂਟਰੀ, AC, fridge, washing machine, ਬਹੁਤ ਵਧੀਆ ਨਾਮ ਆ ਸਾਰੇ।
ਕੁੱਲ 101 ਨਾਮ ਬਾਈ?
ਹਾਂਜੀ।
ਤੇ ਬਾਈ, ਸਾਰਿਆਂ 'ਚ ਕੈਸ਼ ਦੀ ਆਪਸ਼ਨ ਹੈਗੀ ਆ?
ਹਾਂਜੀ ਹਾਂਜੀ।
ਲੈ ਮਿੱਤਰੋ, ਸਾਰੇ ਨਾਮਾਂ 'ਚ ਕੈਸ਼ ਮਿਲੂ, ਜਿਹੜਾ ਸ਼ੋਰੂਮ ਪ੍ਰਾਈਸ ਹੋਊ, ਕੋਈ ਕੱਟ ਵੱਢ ਨਹੀਂ, ਟੈਨਸ਼ਨ ਫਰੀ ਹੋ, ਕੂਪਨ ਪਾ ਲਓ। ਮਿੱਤਰੋ, ਵੱਡੀ ਗੱਲ, ਅੱਜ ਇੱਕ ਨਹੀਂ ਦੋ ਡਰਾ ਕੱਢਣਾ, ਕਿਉਂ ਬਾਈ?
ਹਾਂਜੀ, ਦੋ, ਇੱਕ ਮਿੰਨੀ ਡਰਾ ਕੱਢਣਾ ਉਦੋਂ ਪਹਿਲਾਂ ਆਪਾਂ 5 ਮਿੰਟ ਪਹਿਲਾਂ।
ਠੀਕ ਹੈ ਬਾਈ।
ਫੇਰ ਇਹ ਵੱਡੇ ਡਰਾ ਦੀਆਂ ਕੂਪਨ ਚੱਕੇ ਜਾਣਗੇ।
ਠੀਕ ਹੈ ਬਾਈ। ਵੱਡੀ ਗੱਲ ਬਈ, ਆਪਣਾ ਤੀਜਾ ਡਰਾ ਗਾ?
ਹਾਂਜੀ।
ਮਿੱਤਰੋ, ਤੀਜਾ ਡਰਾ ਭਰੋਸੇਯੋਗ ਡਰਾ। ਪਹਿਲਾਂ ਬਾਈ ਨੇ ਦੋ ਡਰਾ ਕੱਢੇ ਆ ਤੇ ਦੋਨਾਂ ਡਰਾਂ ਦਾ ਪੈਸਾ ਗਊਸ਼ਾਲਾ ਉੱਪਰ ਲੱਗਿਆ। ਮਿੱਤਰੋ, ਬੋਲਦਾ ਆ ਕੇ ਚੈੱਕ ਕਰ ਲਿਓ ਪਿੰਡ ਕੋਟਲੀ ਅਬਲੂ ਦੀ ਗਊਸ਼ਾਲਾ ਦੇ ਵਿੱਚ। ਤੇ ਤੀਜਾ ਡਰਾ ਵੀ ਜਿਹੜੀ ਬਚਦੀ ਰਾਸ਼ੀ ਉਹ ਵੀ ਗਊਸ਼ਾਲਾ ਦੇ ਉੱਪਰ ਲੱਗੂਗੀ। ਬੇਚਿੰਤ ਹੋ ਕੇ ਕੂਪਨ ਪਾ ਲਓ। ਵੱਡੇ ਨਾਮ 'ਚ 101 ਨਾਮ ਆ ਤੇ ਮਿੰਨੀ ਡਰਾ 'ਚ ਮਿੱਤਰੋ ਵੀ ਪੂਰੇ ਘੈਂਟ ਨਾਮ ਰੱਖਿਆ। ਜਲਦੀ ਜਲਦੀ ਕੂਪਨ ਪਾ ਲਓ 78145 0।